ਕਿ ਜੇਕਰ ਪਿੰਡ ਦੇ ਵਿੱਚ ਕੋਈ ਵੀ ਮੁੰਡਾ ਤੇ ਕੁੜੀ ਆਪਸ 'ਚ ਵਿਆਹ ਕਰਵਾਉਂਦੇ ਨੇ ਤੇ ਪਿੰਡ ਵਾਸੀਆਂ ਦੇ ਵੱਲੋਂ ਉਸ ਮੁੰਡਾ ਕੁੜੀ ਤੇ ਉਹਨਾਂ ਦੋਹਾਂ ਦੇ ਪਰਿਵਾਰਾਂ ਦਾ ਬਾਈਕਾਟ ਕੀਤਾ ਜਾਏਗਾ। ਜੀ ਹਾਂ, ਜੇਕਰ ਕਿਸੇ ਮੁੰਡੇ ਤੇ ਕੁੜੀ ਨੇ ਪਿੰਡ ਦੇ ਵਿੱਚ ਵਿਆਹ ਕਰਵਾਇਆ ਤੇ ਉਹਨਾਂ ਨੂੰ ਪਿੰਡ ਨਿਕਾਲਾ ਪੰਚਾਇਤ ਦੇ ਵੱਲੋਂ ਦਿੱਤਾ ਜਾਏਗਾ। ਇਹ ਖਬਰ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵੱਡਾ ਫੈਸਲਾ ਪੰਚਾਇਤ ਦੇ ਵੱਲੋਂ ਲੈ ਲਿਆ ਗਿਆ। ਅਕਸਰ ਹੀ ਅਜਿਹਾ ਵੇਖਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕੋ ਪਿੰਡ ਦੇ ਵਿੱਚ ਕੁੜੀ ਤੇ ਮੁੰਡੇ ਦੋਹਾਂ ਦੇ ਵੱਲੋਂ ਵਿਆਹ ਕਰਵਾ ਲਿਆ ਜਾਂਦਾ ਹੈ। ਕਈ ਵਾਰ ਇਹ ਲਵ ਮੈਰਿਜ ਭੱਜ ਕੇ ਕਰਵਾ ਲਈ ਜਾਂਦੀ ਹੈ, ਕਈ ਵਾਰ ਘਰਦਿਆਂ ਦੀ ਜੇ ਕਹੀਏ ਤਾਂ ਰਾਏ ਦੇ ਨਾਲ, ਘਰਦਿਆਂ ਦੀ ਮਨਜ਼ੂਰੀ ਦੇ ਨਾਲ ਵਿਆਹ ਕਰਵਾਇਆ ਜਾਂਦਾ ਹੈ। ਪਰ ਹੁਣ ਇਹਨਾਂ ਸਭ ਚੀਜ਼ਾਂ ਨੂੰ ਵੇਖਦੇ ਹੋਏ ਕੋਟ ਸ਼ਮੀਰ ਦੀ ਪੰਚਾਇਤ ਦੇ ਵੱਲੋਂ ਫੈਸਲਾ ਲੈ ਲਿਆ ਗਿਆ ਹੈ ਕਿ ਪਿੰਡ ਦੇ ਵਿੱਚ ਜੇਕਰ ਕੋਈ ਵੀ ਕੁੜੀ ਤੇ ਮੁੰਡਾ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ ਤੇ ਉਹਨਾਂ ਦੇ ਪਰਿਵਾਰ ਸਮੇਤ ਉਹਨਾਂ ਦਾ ਬਾਈਕਾਟ ਪਿੰਡ ਵਾਸੀਆਂ ਦੇ ਵੱਲੋਂ ਕੀਤਾ ਜਾਏਗਾ। ਪਰਿਵਾਰ ਤੇ ਨਾਲ ਹੀ ਨਾਲ ਮੁੰਡਾ ਕੁੜੀ, ਇਹਨਾਂ ਸਭ ਨੂੰ ਜਿਹੜਾ ਪਿੰਡ ਨਿਕਾਲਾ ਪੰਚਾਇਤ ਦੇ ਵੱਲੋਂ ਉਸ ਵੇਲੇ ਦਿੱਤਾ ਜਾਏਗਾ। ਇੱਕ ਵੱਡਾ ਫੈਸਲਾ ਜ਼ਰੂਰ ਪੰਚਾਇਤ ਦੇ ਵੱਲੋਂ ਲੈ ਲਿਆ ਗਿਆ। ਹੁਣ ਤੱਕ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਫੈਸਲੇ ਲਿੱਤੇ ਨੇ, ਪਰ ਉਹ ਫੈਸਲੇ ਜੋ ਨੇ, ਉਹ ਜੋ ਮਤੇ ਪਾਸ ਕੀਤੇ ਨੇ, ਉਹ ਪ੍ਰਵਾਸੀਆਂ ਖਿਲਾਫ ਕੀਤੇ ਜਾ ਰਹੇ ਸੀ। ਪਰ ਇੱਕ ਵੱਖਰਾ ਮਾਮਲਾ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਤੋਂ ਸਾਹਮਣੇ ਆਇਆ, ਜਿੱਥੇ ਦੀ ਪੰਚਾਇਤ ਨੇ ਇਹ ਫੈਸਲਾ ਲੈ ਲਿਆ ਹੈ ਕਿ ਜੇਕਰ ਕੋਈ ਵੀ ਮੁੰਡਾ ਤੇ ਕੁੜੀ ਪਿੰਡ ਦੇ ਵਿੱਚ ਹੀ ਵਿਆਹ ਕਰਵਾਉਂਦਾ ਹੈ ਤੇ ਉਸ ਮੁੰਡੇ ਕੁੜੀ ਦਾ ਤਾਂ ਬਾਈਕਾਟ ਹੋਵੇਗਾ ਹੀ ਹੋਵੇਗਾ, ਨਾਲ ਹੀ ਨਾਲ ਇਹਨਾਂ ਦੋਹਾਂ ਦੇ ਜਿਹੜੇ ਪਰਿਵਾਰ ਹੋਣਗੇ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਏਗਾ ਤੇ ਇਹਨਾਂ ਨੂੰ ਪਿੰਡ ਨਿਕਾਲਾ ਪਿੰਡ ਵਾਸੀਆਂ ਦੇ ਵੱਲੋਂ ਦਿੱਤਾ ਜਾਵੇਗਾ।